ਗਲੀਆਂ ਨਾਲੀਆਂ ਕਹਿੰਦੇ ਨੇ, ਕੱਚੇ ਮਕਾਨ ਪੱਕੇ ਦੀ ਗੱਲ ਕਰਦੇ ਨੇ। ਅਸੀਂ ਇੱਕ ਇੱਕ ਚੀਜ਼ ਪਿੰਡਾਂ ਦੀ ਬਦਲਾਂਗੇ। ਮੇਰੀ ਆਪਣੀ ਜ਼ਿੱਦ ਆ, ਆਪਣਾ ਹਲਕਾ ਨੰਬਰ ਇੱਕ ਲੈ ਕੇ ਆਉਣਾ ਪੂਰੇ ਪੰਜਾਬ ਦੇ ਵਿੱਚ।
ਉਰੇ ਤੋਂ ਲੈ ਕੇ ਸਾਨੂੰ ਢਾਈ ਤਿੰਨ ਕਿਲੋਮੀਟਰ ਦਾ ਸਫ਼ਰ ਹੈ ਮੇਨ ਰੋਡ ਤੱਕ। ਪਿੱਛਾਂ ਤੋਂ ਅਸੀਂ ਦੋ ਸੌ ਕਿਲੋਮੀਟਰ ਚੱਲ ਕੇ ਆ ਜਾਂਦੇ। ਜਦੋਂ ਅਸੀਂ ਆਪਣੇ ਪਿੰਡ ਵਾਲਾ ਰੋਡ ਮੁੜਦੇ ਆਂ ਤਾਂ ਮਨ 'ਚ ਇਹੋ ਜਿਹੇ ਖਿਆਲ ਆਉਣੇ ਆ ਵੀ ਯਾਰ ਕਿੱਥੇ ਫਸ ਗਏ। ਕਰੋੜਾਂ ਰੁਪਏ ਦੀ ਜ਼ਮੀਨ ਹੈ ਜੀ, ਪੰਜ ਪੰਜ ਸੱਤ ਸੱਤ ਕਰੋੜ ਦਾ ਕਿੱਲਾ ਏ, ਪਰ ਲੋਕਾਂ ਨੂੰ ਦੱਸਣ ਲੱਗਿਆਂ ਨੂੰ ਸ਼ਰਮ ਆਉਂਦੀ ਹੈ, ਲੋਕਾਂ ਨੂੰ ਕਿਸੇ ਨੂੰ ਲਿਆਉਣ ਲੱਗਿਆਂ ਨੂੰ ਸ਼ਰਮ ਆਉਂਦੀ ਹੈ।
ਮੈਂ ਕਹਿੰਦਾ ਬਾਈ ਫਲੈਟ ਨੇ ਉਰੇ, ਕੋਠੀਆਂ ਕੱਟੀਆਂ ਹੋਈਆਂ ਨੇ, ਲੋਕ ਸਾਰੇ ਦੁਖੀ ਨੇ ਕਿਤੇ ਨਾ ਕਿਤੇ।
ਅਸੀਂ ਖਰੜ ਜਾਂਦੇ ਆ ਬਾਈ ਜੀ, ਲਾਂਡਰਾਂ ਰੋਡ ਤੇ ਜਾਣ ਨੂੰ ਦਿਲ ਨਹੀਂ ਕਰਦਾ।
ਹਾਂਜੀ।
ਸਾਰੇ ਹਲਕੇ ਦਾ ਹੀ ਮਤਲਬ ਕਿ ਬਹੁਤ ਮਾੜਾ ਹਾਲ ਹੈ। ਚਲੋ ਅਸੀਂ ਚੰਡੀਗੜ੍ਹ ਦੇ ਇੰਨੇ ਨੇੜੇ ਏ, ਪਰ ਸਾਡੀ ਹਾਲਤ ਇਹੀ ਜੀ ਹੈ ਵੀ ਜਿਵੇਂ ਅਸੀਂ ਕਿਤੇ ਬਾਰਡਰ ਏਰੀਏ 'ਚ ਰਹਿੰਦੇ ਹੋਵਾਂ।
ਸਾਨੂੰ ਦੋ ਕਿਲੋਮੀਟਰ ਅੱਧੇ ਘੰਟੇ 'ਚ ਨਿਕਲਦਾ ਜੀ, ਜੇ ਆਪਾਂ ਗੱਡੀ ਤੇ ਜਾਈਏ ਹੌਲੀ ਹੌਲੀ, ਮਤਲਬ ਟੋਏ ਇੰਨੇ ਆ, ਮੋਟਰਸਾਈਕਲ ਤੇ ਤਾਂ ਬੰਦਾ ਜਾ ਹੀ ਨਹੀਂ ਸਕਦਾ।
ਵੀਰੇ, ਅੱਠ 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 ਦਸ ਦਸ ਲੱਖ ਰੁਪਈਆ ਰੋਡ ਟੈਕਸ ਦਿੰਨੇ ਆ ਆਪਾਂ।
ਇੰਨਾ ਅੱਕ ਗਏ ਜੀ।
ਮਤਲਬ ਕਿ ਤੁਹਾਨੂੰ ਪਤਾ ਹੀ ਹੈ ਵੀ ਐਕਸ ਸ਼ੋਰੂਮ ਪ੍ਰਾਈਸ ਕਿੰਨਾ ਹੁੰਦਾ, ਉਹਦੇ ਬਾਅਦ ਟੈਕਸ ਕਿੰਨਾ ਹੁੰਦਾ ਏ। ਪਰ ਇੰਨਾ ਟੈਕਸ ਦੇਣ ਦੇ ਬਾਵਜੂਦ ਵੀ ਸਾਡੀ ਹਾਲਤ ਇਹੀ ਜੀ ਹੋਈ ਵੀ ਹੈ ਵੀ ਰੱਬ ਦਾ ਹੀ ਨਾਂ ਹੈ। ਅਸੀਂ ਕਿਸੇ ਦਾ ਮੰਨ ਲਓ ਵੀ ਐਂ ਨਹੀਂ ਕਹਿੰਦੇ ਵੀ ਕਿਸੇ ਨੇ ਕਰਿਆ ਨਹੀਂ ਆ, ਅਸੀਂ ਕਿਸੇ ਪਾਸ ਜਾਈਏ। ਯਾਰ ਦੱਸਣ ਦੀ ਲੋੜ ਕਾਹਤੇ ਪਵੇ ਕਿਸੇ ਨੂੰ?
ਉਹਦਾ ਦਿਖਦਾ।
ਸਭ ਨੂੰ ਪਤਾ ਹੋਣਾ ਚਾਹੀਦਾ ਏ। ਹੁਣ ਸਾਨੂੰ ਪਤਾ ਵੀ ਸਾਡੇ ਨਾਲ ਅਸੀਂ ਕਿਵੇਂ ਲੰਘਦੇ ਆਂ। ਹੋਰ ਹਲਕਿਆਂ 'ਚ ਰੋਡ ਦੇਖਦੇ ਆਂ, ਇੰਨੇ ਵਧੀਆ ਰੋਡ ਐ, ਸਭ ਪਾਸੇ ਰੋਡ ਬਣੇ,
ਜਦੋਂ ਆਪਣੇ ਹਲਕੇ ਦੇਖਦੇ ਕਿਤੇ ਨੇ, ਸਾਰੇ ਪਾਸੇ ਟੁੱਟੇ ਹੋਏ ਨੇ ਬਾਈ।
ਟੁੱਟੇ ਹੋਏ।
ਸਾਰੇ ਪਾਸੇ ਬਾਈ ਰੋਡਾਂ ਦਾ ਬੁਰਾ ਹਾਲ ਹੈ ਸਾਡਾ। ਅਸੀਂ ਤਾਂ ਸਾਡੀ ਤਾਂ ਸਾਰੇ ਕਿਤੇ ਨੂੰ ਕਨੈਕਟੀਵਿਟੀ ਟੁੱਟੀ ਪਈ ਹੈ। ਆਹ ਰੁੜਕੀ ਵਾਲਾ ਪੁਲ ਟੁੱਟਿਆ ਵਾ ਇਹ, ਅਸੀਂ ਨਿਊ ਚੰਡੀਗੜ੍ਹ ਨਹੀਂ ਜਾ ਸਕਦੇ, ਕੁਰਾਲੀ ਨੂੰ ਨਹੀਂ ਜਾ ਸਕਦੇ, ਕਿੱਧਰ ਨੂੰ ਜਾਈਏ ਜੀ? ਹੁਣ ਅਸੀਂ ਕਿਹਦੇ ਕਿਹਦੇ ਨਾਲ ਮੱਥਾ ਮਾਰੀਏ? ਜੇ ਅਸੀਂ ਇੱਕ ਦਿਨ ਕੋਈ ਆਪਣਾ ਟੈਕਸ ਜੋ ਵੀ ਸਰਕਾਰ ਨੂੰ ਦਿੰਨੇ ਆ, ਸਾਡਾ ਇੱਕ ਦਿਨ ਲੇਟ ਹੁੰਦਾ, ਸਾਨੂੰ ਤੇ ਪਲਾਂਟੀ ਲਾ ਦਿੰਨੇ ਆ।
ਹਾਂਜੀ।
ਜੇ ਸਾਡਾ ਬਿਜਲੀ ਦਾ ਬਿੱਲ ਵੀ ਇੱਕ ਦਿਨ ਲੇਟ ਹੁੰਦਾ, ਸਾਡੇ ਤੇ ਜਦੀ ਪਲਾਂਟੀ ਲੱਗਦੀ ਹੈ। ਅਸੀਂ ਰੋਡ ਟੈਕਸ ਟੈਕਸ ਗੱਡੀਆਂ ਦੇ ਜਿਹੜੇ ਪ੍ਰਾਈਵੇਟ ਗੱਡੀਆਂ ਚਲਾਉਨੇ ਆ, ਜੇ ਉਹ ਟੈਕਸ ਨਹੀਂ ਭਰਦੇ, ਇੱਕ ਦਿਨ ਲੇਟ ਹੁੰਦਾ, ਕਿੰਨਾ ਕਿੰਨਾ ਫਾਈਨ ਠੋਕਦੇ ਆ।
ਜਦੋਂ ਹੱਕਾਂ ਦੀ ਗੱਲ ਆਉਂਦੀ ਹੈ ਫੇਰ ਮਤਲਬ ਕਿ ਗਰਾਊਂਡ ਲੈਵਲ ਤੇ ਗੱਲਾਂ ਕੁਝ ਹੋਰ ਹੈ।
ਬਾਈ। ਫਿਰ ਜੁੱਤੀਆਂ ਏ, ਖਾਈ ਚਲੋ ਜਿੰਨੀਆਂ ਖਾਣੀਆਂ ਏ। ਜੇ ਕੋਈ ਬੋਲਦਾ ਏ, ਉਹਦੇ ਖਾਤਰ ਛਿੱਤਰ ਏ। ਇਹ ਬੇਨਤੀ ਹੋਇਆ ਸਾਡੀ, ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ ਏ। ਲੀਡਰਾਂ ਨੂੰ ਵੀ ਬੇਨਤੀ ਹੈ ਵੀ ਇੰਨਾ ਧੱਕਾ ਸਾਡੇ ਨਾਲ ਨਾ ਕਰੋ, ਸਾਡੇ ਬਾਰੇ ਸੋਚੋ ਮਾੜਾ ਮੋਟਾ। ਦੇਖੋ ਅਸੀਂ ਵੀ ਤੁਹਾਡੇ ਤੁਹਾਡੇ ਵਰਗੇ ਹੋਏ ਆ। ਜਦ ਵੋਟਾਂ ਲੈਣ ਆਉਂਦੇ, ਜਦ ਅਸੀਂ ਤੁਹਾਡੇ ਵਰਗੇ ਹੁੰਨੇ ਆ, ਵੋਟਾਂ ਦੇ ਬਾਅਦ ਅਸੀਂ ਹੋਰ ਲੱਗਦਾ ਵੀ ਕਿਸੇ ਹੋਰ ਗ੍ਰਹਿ ਤੋਂ ਆ ਜਾਂਦੇ, ਫਿਰ ਸਾਡੇ ਬਾਰੇ ਜਮਾਂ ਨਹੀਂ ਸੋਚਿਆ ਜਾਂਦਾ।
ਹਾਂਜੀ। ਠੀਕ ਹੈ ਜੀ ਸਰ।
ਸਾਡੀ ਬੇਨਤੀ ਹੈ ਸਾਡੀ ਵੀ ਸੜਕ ਦਾ ਆ, ਚਲੋ ਇਹ ਤਾਂ ਇੱਕ ਟੈਂਪਰੇਰੀ ਕੰਮ ਹੈ ਜੀ। ਸਾਡੀ ਬੇਨਤੀ ਹੈ ਵੀ ਇਹਨੂੰ ਪੱਕੇ ਤੌਰ ਤੇ ਸਵਾਰਿਆ ਜਾਵੇ। ਇੱਕ ਛੋਟਾ ਜਿਹਾ ਟੋਟਾ ਸਾਡਾ ਉਰੇ ਤੇ, ਜਦੋਂ ਤੁਸੀਂ ਜਾਓਗੇ ਕਿਲੋਮੀਟਰ ਦਾ, ਉਹ ਪੈਟਰੋਲ ਪੰਪ ਵਾਲੇ ਰੋਡ ਤੇ, ਨਿਊ ਚੰਡੀਗੜ੍ਹ ਵਾਲੇ ਰੋਡ ਤੇ ਜੁੜਦਾ ਏ। ਉਹਨੂੰ ਵੀ ਬੇਨਤੀ ਹੈ ਵੀ ਭਾਈ ਉਹਨੂੰ ਵੀ ਜੋੜੋ ਜੀ ਉਹਨੂੰ।